ਤਾਂ ਦੇ ਗਪੀਆਂ ਆ ਤੇ ਚੁੰਦਾ ਬੜਾ ਪਾਣੀ ਵੜਾ ਜਾਂਦਾ ਫਟਦੇ ਕੰਬਲਾ ਉਹ ਪਰ ਜਾਂਦਾ ਤੇ ਬੈ ਕੇ ਰਾਤ ਕੱਤੀ ਦੀ ਜੇ ਕਿਤੇ ਰਾਤਮੀ ਆ ਜੇ ਤੇ ਬੈ ਕੇ ਕੱਤੀ ਦੀ ਆ ਇਹ ਅੱਡਾ ਸਾਰਾ ਕੋਠਾ ਚੁੰਦਾ ਆ ਇਹ ਕੋਈ ਆਇਆ ਨਹੀਂ ਹੈਗਾ ਦੇਖ ਜਾਂਦੇ ਆ ਆਇਆ ਕੋਈ ਨਹੀਂ ਹੈਗਾ ਇਹ ਅੰਸੀਆਂ ਨੂੰ ਵੀ ਦਿੱਤੇ ਭਾਨ ਪਰ ਕੇ ਪਰ ਕਾਲੇ ਸਨ ਆਈ ਸਾਡੀ ਕੋਈ ਨਹੀਂ ਹੋਣੀ ਆਗੀ ਅੱਬਾ ਦੇ ਡਿੱਗੇ ਦੋਤਨ ਵਾਰੀ ਤੇ ਖੜਾਕ ਆਂਦੀ ਰਹੀ ਤੇ ਮੈਂ ਕਹਨ ਹਾਏ ਪਤਾ ਨਹੀਂ ਕਿ ਹੋਂਡਿਆ ਕੋਠੇ ਤੇ ਇਹ ਵਿਚਾਰੇ ਤਾਂ ਲਿਆਂ ਕੇ ਖਲੋਏ ਜਾਂਦੇ ਸਨ ਮਕਾਨ ਜਿੱਤਾ ਫਿਰਾਰਾ ਆਈ ਗਿਆ ਤਲੀ ਵੀ ਦੇਖ ਲੰਦਾ ਵਾ ਵਟਿਆ ਖਾਇਆ ਸੁਬਹ ਨਾ ਨਹੀਂ ਮੇਰਾ ਨਾਮ ਆ ਪਰ ਇਹਵੇਂ ਹੀ ਮੇਰਾ ਸਰੀਰ ਸਾਰਾ ਕੰਮਦਾ ਆ ਰੋਟੀ ਮੈਂ ਬੜੀ ਮੁਸ਼ਕਿਲ ਬਣਾ ਨਹੀਂ ਹਮ ਮੁੰਡਾ ਮੇਰਾ ਨਾਲ ਕਰਾਂਦਾ ਕੰਮ ਤੇ ਕੰਮ ਹੋ ਜਾਂਦਾ ਮੇਰੇ ਕੋ ਤੇ ਕੁਛ ਨਹੀਂ ਹੁੰਦਾ ਅੱਥੇ ਹੀ ਬੈਹ ਰਹੀ ਨੀ ਕੁਰਸੀ ਤੇ ਮੈਂ ਇਹੋ ਜਾਣੀ ਮੇਰੀ ਸੱਤਾ ਡਿੱਗ ਪਈਆਂ ਆ ਜੋਂਦਾ ਬੜਾ ਪਾਣੀ ਵੜਾ ਜਾਂਦਾ ਹੱਟ ਦੇ ਕੰਬਲਾ ਉਹ ਪਰ ਜਾਂਦਾ ਤੇ ਬੈ ਕੇ ਰਾਤ ਕੱਤੀ ਦੀ ਜੇ ਕਿਤੇ ਰਾਤ ਮੀਂਹ ਆ ਜੇ ਤੇ ਬੈ ਕੇ ਕੱਟੀ ਦੀ ਆ ਤੇ ਇਹ ਹੋਈ ਮੈਂ ਜਾਣੀ ਮੇਰਾ ਖਾਲ ਹੋ ਜੇ ਕੋਈ ਕਮਰੇ ਚੋਂ ਦੇ ਉੱਪਰ ਤੁਸੀਂ ਜਾ ਨਹੀਂ ਸਕਦੇ ਫਿਰ ਮੀਂਹ ਚ ਕਿਹੜਾ ਨੁਜਾਰਾ ਕਰਦੇ ਹੋ ਵਿਚਾਰਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋ ਜਾਂਦੇ ਆ ਕੰਦੇ ਆ ਜਾਂਦੇ ਆ ਥੱਲੇ ਆ ਜਾਂਦੇ ਆ ਤੇ ਮੈਂ ਤੇ ਚੜਨੀ ਚੜਦੀ ਕੋਠੇ ਨਾ ਵੇ ਰਣੀ ਆ ਆਪਾਂ ਦੇ ਡਿੱਗੇ ਦੋ ਤਿੰਨ ਵਾਰੀ ਤੇ ਖੜਾਕ ਆਂਦੀ ਰਹੀ ਤੇ ਮੈਂ ਕਹਨ ਹਾਏ ਪਤਾ ਨਹੀਂ ਕੀ ਹੋਣਿਆ ਕੋਠੇ ਤੇ ਇਹ ਬਚਾਂਦੇ ਤਾਂ ਨਿਆਣੇ ਖਲੋਏ ਜਾਂਦੇ ਸਨ ਮਕਾਨ ਜਿੱਦਾਂ ਦਰਾਰ ਆ ਗਈ ਆ ਕਦੀ ਵੀ ਡਿੱਗ ਸਕਦਾ ਉਹ ਟਿਆ ਖਾਇਆ ਕਿੰਨੀ ਦੇਰ ਹੋ ਗਈ ਇਹਨੂੰ ਬਣੇ ਹੋ ਗਿਆ 5 ਸਾਲ ਹੋ ਗਿਆ 5.6 ਸਾਲ ਮੁੰਡੇ ਦੀ ਦਸ ਕੇ ਦੋ ਹੋਈ ਹੈ 5 ਮਹੀਨੇ ਹੋ ਗਿਆ 5 ਮਹੀਨੇ ਕੀ ਹੋ ਗਿਆ ਉਹਨੂੰ ਪ੍ਰੋਬਲਮ ਉਹਨੂੰ ਮੰਜੇ ਤੇ ਹੀ ਨੂੰ ਕੋ ਛੋ ਗਿਆ ਦਾ ਹੀ ਪਤਾ ਨਹੀਂ ਕੀ ਹੋਇਆ ਦਵਾਈਆਂ ਉਹ ਨਹੀਂ ਕਹਿੰਦਾ ਤੇ ਇਸ ਲਈ ਲੰਮੇ ਪਿਆ ਰਹਿਦਾ ਸੀ ਤੇ ਨਾਲ ਜੁੜ ਗਿਆ ਦਾ ਹੀ ਮੰਜੇ ਤੇ ਤੇ ਫਿਰ ਚਰਨ ਪੂਰਾ ਹੋ ਗਿਆ ਕੀ ਕੰਮ ਕਰਦਾ ਜੀ ਮੈਨੂੰ ਡੈਡੀ ਲੰਦ ਰਿਹਾ ਡੈਡੀ ਨਾਲ ਨਾਲ ਜਾਂਦਾ ਰਿਹਾ 15 ਚਾਲਾਂ ਦਾ ਪੈ ਗਿਆ ਮੰਜੇ ਦੇ ਉੱਤੇ ਤੇ ਮੂਹ ਨੂੰ ਗੁਜਾਰਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ ਗੁਜਾਰਾ ਹੁਣ ਦੂਜੇ ਭਰਾ ਨੇ ਇੱਕ ਵਿਆਹਿਆ ਦਾ ਆ ਉਹ ਵੱਖਰਾ ਆ ਹਾਂ ਉਹ ਕਰਾਇ ਤੇੰਦਰ ਤੇ ਛੋਟਾ ਹੁਣ ਜਾਂਦਾ ਉਹਦੇ ਤੇ ਇਛਣਾਂ ਤੇ ਵਿਚਾਰੇ ਕਰਨ ਵਾਲੀ ਗੱਲ ਹੱਥ ਦੇ ਤੇ ਕੁਝ ਬਣਿਆ ਨਹੀਂ ਕੋਈ ਇੱਕੋ ਹੀ ਡੇੜੀ ਲਾਂਦੇ ਆ ਅੱਛਾ ਇੱਕੋ ਡੇੜੀ ਲਾਂਦੇ ਕੋਈ ਨੰਗੇ ਦੋਏ ਪੋਲੇ ਪੋਲੇ ਚੁਗ ਜਾਣਾ ਕਰਨੇ ਤੇ ਕੀ ਮੰਗ ਕਰਦੇ ਸਮਾਜ ਸੇਵੀਆਂ ਨੂੰ ਜਾਂ ਸਰਕਾਰ ਨੂੰ ਅਈ ਇਹੋ ਕਿ ਨੇ ਅਪੀ ਸਤ ਤਾਂ ਹੱਡੀਆਂ ਬਦਲੀਆਂ ਜਾਣ ਸਾਤ ਰੱਡੀ ਗੀ ਦੀ ਆ ਕਿ ਮੀਂਹ ਤੇ ਪਾਣੀ ਬੜਾ ਅੰਦਰ ਕਮਰੇ ਚ ਭਰ ਜਾਂਦੇ ਆ ਇਹ ਹੱਲ ਹੋ ਜੇ ਥੋੜਾ ਬਤਾ ਕੇ ਚੱਲ ਠੀਕ ਹੈ ਕੁਝ ਨਹੀਂ ਹੋਰ ਮੰਗਦੇ ਆ ਜੀ ਮੇਰਾ ਨਾਮ ਰਮੇਸ਼ਾ ਤੇ ਆ ਅੱਡਾ ਸਾਰਾ ਕੋਠਾ ਚੋਂਦਾ ਆ ਤੇ ਕੋਈ ਆਇਆ ਨਹੀਂ ਹੈ ਦੇਖ ਜਾਂਦੇ ਆ ਆਇਆ ਕੋਈ ਨਹੀਂ ਹੈਗਾ ਇਹ ਅਸੀਂ ਆ ਨੂੰ ਹੀ ਦਿੱਤੇ ਭਾਨ ਪਰ ਕੇ ਪਰ ਕਾਲੇ ਸੁਣਾਈ ਸਾਡੀ ਕੋਈ ਨਹੀਂ ਹੋਈ ਜਾਨੀ ਤੇ ਛੱਤ ਸਾਰੀ ਢੋਂਦੀ ਆ ਪਾਣੀ ਸਾਰਾ ਆ ਜਾਂਦਾ ਮੀਂਹ ਦਾ ਪਾਣੀ ਸੱਲੇ ਸਾਦੀ ਸਾਤੇ ਡੇਗੀ ਦੀ ਹੈ ਇਹ ਪ੍ਰਸ਼ਾਸਨ ਕੋ ਇਹੋ ਹੀ ਬੇਨਤੀ ਰਿਹਾ ਦਾ ਕੋਈ ਹੱਲ ਕਰੋ ਪ੍ਰਸ਼ਾਸਨ ਆਂਦੀ ਇਹਨਾਂ ਦਾ ਪਾਣੀ ਉਹ ਢੋਡੇ ਢੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ ਚ ਗਲੀ ਦਾ ਪਾਣੀ ਸਾਰਾ ਆ ਜਾਂਦਾ ਛੱਤ ਕੋਠੇ ਤੋਂ ਡੇਗੀ ਰਹੀ ਡੇਗੀ ਦੀ ਬਾਲੇ ਸਾਰੇ ਡੇਗਦੇ ਰਿਹਾ ਪਰ بارش ਨਾਲ ਸਾਰੇ ਕੱਪੜੇ ਗਿੱਲੇ ਹੋ ਜਾਂਦੇ ਸਾਰੇ ਭਰ ਜਾਂਦੇ ਐਮਸੀ ਨੂੰ ਦਿੱਤਾ ਸੀ ਫਾਰਮ ਬਸ ਉਹਨੇ ਪਤਾ ਨਹੀਂ ਹੁਣ ਕਰਾਇਆ ਕਿ ਨਹੀਂ ਕਰਾਇਆ ਇਹ ਨਹੀਂ ਹਣ ਪਰ ਮੈਂ ਟੀਕਰ ਗਿਆ ਹੀ ਮੈਂ ਪਰ ਉਹ ਕਹਿੰਦੇ ਹਾਲੇ ਤੁਹਾਡਾ ਕੋਚ ਨਹੀਂ ਆਇਆ ਨਾ ਹਣ ਕੋਈ ਨਹੀਂ ਆਇਆ